ਆਪਣੇ YouTube channel ਖੇਤੀਬਾੜੀupdate ਉੱਪਰ ਸਾਰੇ ਕਿਸਾਨ ਭਰਾਵਾਂ ਦਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਅੱਜ ਆਪਾਂ ਗੱਲ ਕਰਾਂਗੇ ਜਿਵੇਂ ਕਿ ਬਾਸਮਤੀ ਦੇ ਰੇਟ ਆ ਜਿਹੜੇ ਆਪਾਂ ਪਿਛਲੇ ਕਈ ਦਿਨਾਂ ਤੋਂ ਵਾਧੇ ਦੇਖ ਰਹੇ ਹਾਂਗੇ, 100-200 ਰੁਪਏ ਪ੍ਰਤੀ ਕੁਇੰਟਲ ਮਗਰ ਵਾਧਾ ਹੋਇਆ ਸੀ। ਉਸੇ ਤਰ੍ਹਾਂ ਹੀ ਬਾਸਮਤੀ ਦੀ ਇੱਕ ਇਹ ਜਿਹੜੀ ਵੈਰਾਈਟੀ ਹੈਗੀ ਨਵੀਂ ਵੈਰਾਈਟੀ, ਇਹਦੇ ਰੇਟ ਆ ਜਿਹੜੇ ਕੁਝ ਨਾ ਕੁਝ ਉਹਨਾਂ ਨਾਲੋਂ 400-500 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਨਵੇਂ ਰੇਟ ਵੱਧ ਚੁੱਕੇ ਨੇਗੇ। ਆਪਾਂ ਨੂੰ ਜਿੰਨੀ ਕੁ ਅਪਡੇਟ ਮਿਲੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਪੰਜਾਬ ਸਰਕਾਰ 'ਤੇ ਗੱਲ ਕਰ ਲੈਂਦੇ ਹਾਂ ਵੀ ਜਿਹੜਾ ਪਰਾਲੀ ਦਾ ਮਸਲਾ ਦਿਨੋਂ ਦਿਨ ਵਧਾਇਆ ਜਾ ਰਿਹਾ ਸਰਕਾਰ ਵੱਲੋਂ, ਉਹਦੇ 'ਤੇ ਆਪਾਂ ਗੱਲ ਕਰਦੇ ਆਂਗੇ। ਸਰਕਾਰ ਵੱਲੋਂ ਗਿੱਦੜਬਾਹੇ ਏਰੀਏ ਦੇ ਵਿੱਚ ਆਂਗਣਵਾੜੀ ਸੈਂਟਰਾਂ ਦੇ ਵਿੱਚ ਜਿਹੜੇ ਮੁਲਾਜ਼ਮ ਹੁੰਦੇ ਨੇ, ਸੁਪਰਵਾਈਜ਼ਰ ਜਾਂ ਆਂਗਣਵਾੜੀ ਵਰਕਰ ਹੁੰਦੇ ਨੇ, ਉਹਨਾਂ ਦੀਆਂ ਡਿਊਟੀਆਂ ਪਿੰਡਾਂ ਦੇ ਵਿੱਚ ਲਗਾ ਦਿੱਤੀਆਂ ਗਈਆਂ ਨੇ ਵੀ ਘਰ ਘਰ ਜਾ ਕੇ ਉਹਨਾਂ ਨੇ ਅਵੇਅਰਨੈਸ ਕਰਨਾ, ਲੋਕਾਂ ਨੂੰ ਸੁਚੇਤ ਕਰਨਾ ਵੀ ਜੇਕਰ ਕੋਈ ਪਰਾਲੀ ਨੂੰ ਅੱਗ ਲਾਉਂਦਾ ਫੜਿਆ ਗਿਆ ਤਾਂ ਉਹਨਾਂ ਦੇ ਉੱਪਰ ਕੇਸ ਦਰਜ ਕੀਤਾ ਜਾਵੇਗਾ ਅਤੇ ਨਾਲ ਹੀ ਜਿੰਨੇ ਵੀ ਪਰਿਵਾਰ ਦੇ ਵਿੱਚ ਮੈਂਬਰਾਂ ਦੀ ਪੈਨਸ਼ਨ ਲੱਗੀ ਹੋਈ ਆ ਸਰਕਾਰੀ, ਉਹ ਪੈਨਸ਼ਨਾਂ ਨੇ ਜਿਹੜੀਆਂ ਬੰਦ ਕੀਤੀਆਂ ਜਾਣਗੀਆਂ। ਹੁਣ ਕਿਸਾਨ ਭਰਾਵਾਂ ਨੂੰ ਬੇਨਤੀ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਤਰੀਕੇ ਦੇ ਨਾਲ ਜੋ ਸਰਕਾਰ ਮਸਲੇ ਹੱਲ ਕਰ ਰਹੀ ਆ ਵੀ ਇਹ ਸਹੀ ਆ ਜਾਂ ਗਲਤ ਆ, ਇਹ ਤਰੀਕਾ ਵੀ ਅਪਣਾਉਣਾ ਚਾਹੀਦਾ ਸਰਕਾਰ ਨੂੰ ਜਾਂ ਨਹੀਂ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਹੁਣ ਅੱਗੇ ਆਪਾਂ ਬਾਸਮਤੀ ਦੇ ਅੱਜ ਦੇ ਨਵੇਂ ਰੇਟਾਂ ਦੀ ਗੱਲ ਕਰਦੇ ਹਾਂ ਅਤੇ ਉਹ ਵੈਰਾਈਟੀ ਦੀ ਗੱਲ ਕਰਦੇ ਹਾਂ ਵੀਡੀਓ 'ਚ ਜਿਹੜੀ ਦਾ ਰੇਟ ਆਪਾਂ ਨੂੰ ਵੱਧ ਦੇਖਣ ਨੂੰ ਮਿਲ ਰਿਹਾ ਹੈਗਾ ਜਾਂ ਵੱਧ ਚੁੱਕਿਆ ਪਿਛਲਿਆਂ ਸਮੇਂ ਦੇ ਨਾਲੋਂ। ਸਭ ਤੋਂ ਪਹਿਲਾਂ ਤਾਂ ਆਪਾਂ ਸੁਨਾਮ ਮੰਡੀ ਦੀ ਗੱਲ ਕਰ ਲਈਏ, ਇੱਥੇ 1509 ਦਾ ਜਿਹੜਾ ਰੇਟ ਆ ਉਹ 3000 ਤੋਂ ਲੈ ਕੇ 3200 ਰੁਪਏ ਤੱਕ ਵਿਕ ਰਿਹਾ ਅਤੇ ਇਸ ਦੇ ਨਾਲ ਹੀ 1692 ਦਾ ਰੇਟ 2900 ਤੋਂ ਲੈ ਕੇ 3200 ਰੁਪਏ, ਇਸ ਦੇ ਨਾਲ ਹੀ 1847 ਦਾ ਰੇਟ 2700 ਰੁਪਏ। ਇਸ ਤੋਂ ਅੱਗੇ ਆਪਾਂ ਫਰੀਦਕੋਟ ਮੰਡੀ ਦੀ ਗੱਲ ਕਰਦੇ ਹਾਂ, ਉੱਥੇ 1509 ਦਾ ਰੇਟ 3200 ਤੋਂ ਲੈ ਕੇ 3300 ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। ਇਸ ਤੋਂ ਅੱਗੇ ਆਪਾਂ ਨਾਭਾ ਮੰਡੀ ਦੀ ਗੱਲ ਕਰਦੇ ਹਾਂ, ਇੱਥੇ 1509 ਦਾ ਰੇਟ 3100 ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ। ਇਸ ਤੋਂ ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਨਫਜਗੜ੍ਹ ਮੰਡੀ ਦੀ, ਇੱਥੇ 1509 ਦਾ ਜਿਹੜਾ ਰੇਟ ਆ 3000 ਤੋਂ ਲੈ ਕੇ 3200 ਰੁਪਏ ਪ੍ਰਤੀ ਕੁਇੰਟਲ ਹੈਗਾ। ਇਸ ਤੋਂ ਬਾਅਦ 1692 ਦਾ ਰੇਟ 3300 ਰੁਪਏ ਪ੍ਰਤੀ ਕੁਇੰਟਲ ਆ, 1121 ਦਾ ਰੇਟ 3600 ਰੁਪਏ ਪ੍ਰਤੀ ਕੁਇੰਟਲ ਵਿਕ ਰਹੀ ਆ ਅਤੇ 1401 ਦਾ ਰੇਟ 3400 ਤੋਂ ਲੈ ਕੇ 3500 ਦੇ ਵਿਚਕਾਰ ਵਿਕ ਰਿਹਾ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਬਾਸਮਤੀ ਦੀ 1885 ਕਿਸਮ ਆ, ਇਹਦਾ ਰੇਟ ਆ ਜਿਹੜਾ ਸਾਰੀਆਂ ਬਾਸਮਤੀ ਦੀਆਂ ਕਿਸਮਾਂ ਦੇ ਨਾਲੋਂ ਵੱਧ ਦੇਖਣ ਨੂੰ ਮਿਲਿਆ, ਜਿੰਨਾ ਵੀ ਪਿਛਲੇ ਸਮੇਂ ਦੇ ਨਾਲੋਂ ਸੀਗਾ ਉਨਾ ਉਦੋਂ ਦੁੱਗਣਾ ਮਿਲ ਮੰਨ ਕੇ ਚੱਲੋ 400-500 ਰੁਪਏ ਪ੍ਰਤੀ ਕੁਇੰਟਲ ਮਗਰ ਵੱਧ ਚੁੱਕਿਆ ਦੂਸਰੀਆਂ ਵੈਰਾਈਟੀਆਂ ਨਾਲੋਂ। ਦੂਸਰੀਆਂ ਵੈਰਾਈਟੀਆਂ ਦਾ ਸੀਗਾ ਜਿਹੜਾ ਰੇਟ 200-300 ਰੁਪਏ ਵਧੀਆ ਸੀਗਾ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ, ਜਿਵੇਂ ਕਿ ਆਪਾਂ 17-18 ਦੀ ਗੱਲ ਕਰ ਲਈਏ ਉਹਦਾ 300 ਰੁਪਏ ਵਧਿਆ ਸੀਗਾ, 11-21 ਦਾ ਵੀ 300-400 ਰੁਪਏ ਵਧਿਆ ਸੀ, ਪਰ ਇਹਦਾ 400-500 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵੱਧ ਚੁੱਕਿਆ। ਹੁਣ ਦਾ ਜਿਹੜਾ ਤਾਜ਼ਾ ਰੇਟ ਆ ਇਹਦਾ ਨਫਸਗੜ੍ਹ ਮੰਡੀ ਦਾ ਉਹ ਹੈਗਾ 3700 ਤੋਂ ਲੈ ਕੇ 3800 ਰੁਪਏ ਲਾਸਟ ਰੇਟ ਜਿਹੜਾ ਐਵਰੇਜ ਰੇਟ 'ਤੇ ਇਹ ਵਿਕ ਰਹੀ ਆ। ਇਸ ਤੋਂ ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਕਰਨਾਲ ਮੰਡੀ ਦੀ, ਉੱਥੇ ਵੀ 1885 ਦਾ ਰੇਟ 3700 ਤੋਂ ਲੈ ਕੇ 3700 ਰੁਪਏ ਤੱਕ ਰਿਹਾ। 1509 ਦਾ ਰੇਟ 3200 ਰੁਪਏ ਪ੍ਰਤੀ ਕੁਇੰਟਲ ਰਿਹਾ। 1847 ਦਾ 2600 ਤੋਂ ਲੈ ਕੇ 2800 ਰੁਪਏ ਤੱਕ ਰਿਹਾ। 1692 ਦਾ 3300 ਰੁਪਏ ਪ੍ਰਤੀ ਕੁਇੰਟਲ ਰਿਹਾ। ਟੋਹਾਣਾ ਮੰਡੀ ਦੇ ਵਿੱਚ 1509 ਦਾ ਰੇਟ 3000 ਰੁਪਏ ਅਤੇ ਇਸ ਤੋਂ ਬਾਅਦ 1692 ਦਾ ਰੇਟ 3100 ਰੁਪਏ, 1401 ਦਾ ਰੇਟ 3500 ਤੋਂ ਲੈ ਕੇ 3700 ਰੁਪਏ ਤੱਕ ਵਿਕਿਆ। ਚੀਕਾ ਮੰਡੀ ਦੇ ਵਿੱਚ 1692 ਦਾ ਰੇਟ 3300 ਰੁਪਏ, 1509 ਦਾ ਰੇਟ 3100 ਤੋਂ 3200 ਦੇ ਵਿਚਕਾਰ, 1401 ਦਾ ਰੇਟ 3400 ਤੋਂ ਲੈ ਕੇ 3700 ਦੇ ਵਿਚਕਾਰ ਵਿਕ ਰਿਹਾ ਅਤੇ 1885 ਦਾ ਰੇਟ 3700 ਤੋਂ ਲੈ ਕੇ 3750 ਰੁਪਏ ਤੱਕ ਵਿਕ ਰਿਹਾ। ਇਸ ਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਕਿ ਲਖੀਮਪੁਰ ਖੀਰੀ ਦੀ, ਉੱਥੇ 1509 ਦਾ ਰੇਟ 3100 ਰੁਪਏ, 1692 ਦਾ ਰੇਟ 3200 ਅਤੇ 1847 ਦਾ ਰੇਟ 2700 ਰੁਪਏ, 1401 ਦਾ ਰੇਟ 3400 ਤੋਂ ਲੈ ਕੇ 3550 ਰੁਪਈਆਂ ਤੱਕ ਵਿਕਿਆ। ਇਹ ਸੀਗੇ ਪੰਜਾਬ ਤੇ ਹਰਿਆਣੇ ਦੀਆਂ ਮੰਡੀਆਂ ਦੇ ਅੱਜ ਦੇ ਤਾਜ਼ਾ ਰੇਟ। ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਧੰਨਵਾਦ।